ਹਰੀਕੇ ਪੱਤਣ ਦੋ ਹਜ਼ਾਰ ਤੇਈ ਵਾਲਾ ਬੰਨ ਕਦੀ ਵੀ ਟੁੱਟ ਸਕਦਾ ਹੈ ਦੋਸਤੋ, ਬਹੁਤ ਇੱਧਰ ਮਾੜੇ ਹਾਲਾਤ ਬਣੇ ਹੋਏ ਨੇ। ਆਓ ਸ਼ੇਅਰ ਕਰੋ ਵੱਧ ਤੋਂ ਵੱਧ YouTube ਵਾਲੇ ਵੀਰਿਓ, ਲੋਕਾਂ ਤੱਕ ਵੀਡੀਓ ਪਹੁੰਚਾਓ। ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਵਾਲੇ ਸਰਹਾਲੀ ਸਾਹਿਬ ਵਾਲੇ ਸੇਵਾਵਾਂ ਕਰਾ ਰਹੇ ਨੇ ਹਨ। ਪ੍ਰਸ਼ਾਸਨ ਵੀ ਸੇਵਾ ਇੱਥੇ ਲੱਗੇ ਹੋਏ ਹਨ, ਦੇਖ ਰਹੇ ਦੇਖ ਰੇਖ। ਦੇਖੋ ਬੰਨ ਪਾੜ ਪੈ ਰਹੇ ਹਨ, ਜਿੱਥੇ ਪਾਣੀ ਘੁੰਮਦਾ ਹੈ ਬੰਨ ਨੂੰ ਆਪਣੇ ਵੱਲ ਪਾਣੀ ਖਿੱਚਦਾ ਹੈ। ਸੇਵਾ ਚੱਲ ਰਹੀ ਹੈ, ਤੋੜੇ ਭਰ ਭਰ ਵੀਰ ਲਿਆ ਰਹੇ ਹਨ। ਬੰਨ ਨੂੰ ਪੱਕਾ ਕਰੀਏ। ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦਾ ਦਿਲੋਂ ਧੰਨਵਾਦ, ਸੇਵਾ ਕਰਾ ਰਹੇ ਹਨ। ਵੱਧ ਤੋਂ ਵੱਧ ਲੋਕਾਂ ਤੱਕ ਵੀਡੀਓ ਸ਼ੇਅਰ ਕਰਕੇ ਭੇਜੋ। ਬਹੁਤ ਇੱਧਰ ਮਾੜੇ ਹਾਲਾਤ ਬਣੇ ਹੋਏ ਹਨ। ਆਓ ਅੱਜ ਪੰਜਾਬੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖਲੋਈਏ। ਪਾਣੀ ਦਾ ਵਹਾਅ ਬਹੁਤ ਤੇਜ਼ ਹੈ। ਜਿਹੜਾ ਹਰੀਕੇ ਬੰਨ ਦੋ ਹਜ਼ਾਰ ਤੇਈ ਵਾਲਾ, ਉਹਨੂੰ ਪੱਕਾ ਕਰੀਏ। ਕਿਤੇ ਵੀ ਉਹ ਬੰਨ ਟੁੱਟ ਸਕਦਾ ਹੈ, ਹਜ਼ਾਰਾਂ ਏਕੜ ਹੋਰ ਕਿਸਾਨ ਭਰਾਵਾਂ ਦੀ ਜ਼ਮੀਨ ਖਰਾਬ ਹੋ ਸਕਦੀ ਹੈ। ਆਓ ਦਿਲੋਂ ਸ਼ੇਅਰ ਕਰੀਏ, ਜਿੱਦਾਂ ਆਹ ਵੀਰ ਸਾਰੇ ਖਲੋ ਕੇ ਸੇਵਾ ਕਰ ਰਹੇ ਹਨ, ਆਪਣੇ ਘਰਾਂ ਨੂੰ ਛੱਡ ਕੇ ਇੱਥੇ ਆਏ ਹਨ। ਆਪਾਂ ਵੀ ਸੇਵਾ ਕਰੀਏ, ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਵੀਡੀਓ ਪਹੁੰਚਾਓ। ਸਾਰਿਆਂ ਵੀਰਾਂ ਦਾ ਦਿਲੋਂ ਧੰਨਵਾਦ। ਦੇਖੋ ਮੇਰੇ ਭਰਾਵੋ, ਅੱਜ ਖੜਨ ਦੀ ਲੋੜ ਹੈ ਆਪਣੇ ਵੀਰਾਂ ਨਾਲ ਦਿਲੋਂ।